ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਾਂ ਆਪਣੇ Facebook ਪੇਜ ਦੇ ਉੱਤੇ ਲਾਈਵ ਹੋਏ ਆ ਤੇ ਸੰਗਤਾਂ ਨੂੰ ਮੈਂ ਕਹੂੰਗਾ ਵੀ ਚਲਦੀ ਚਲਦੀ ਪੋਸਟ ਨੂੰ ਸੰਗਤਾਂ ਤੱਕ ਸ਼ੇਅਰ ਕਰਕੇ ਪਹੁੰਚਾਇਆ ਜਾਵੇ। ਅੱਜ ਆਪਾਂ ਤਿੰਨ ਟੌਪਿਕਾਂ ਉੱਤੇ ਗੱਲ ਕਰਾਂਗੇ ਤੇ ਉਹ ਤੁਹਾਨੂੰ ਸੱਚਾਈ ਦੱਸਾਂਗੇ ਤੇ ਵੀਡੀਓ ਸਾਰੀ ਸੁਣਨੀ ਆ ਤੇ ਸੁਣ ਕੇ ਸੰਗਤਾਂ ਤੱਕ ਪਹੁੰਚਾਉਣੀ ਆ। ਆਪਾਂ ਜੰਗ ਦੇ ਵਿਸ਼ੇ ਤੇ ਗੱਲ ਕਰਨ ਲੱਗੇ ਆ, ਜਿਵੇਂ ਕਿ ਜੰਗ ਜਿਹੜੀ ਲਾਈ ਸੀ, ਝੂਠੀ ਜੰਗ ਲਾ ਕੇ ਲੋਕਾਂ ਨੂੰ ਬੜਾ ਡਰਾਇਆ ਤੇ ਧਮਕਾਇਆ ਗਿਆ ਆ। ਤੇ बात सी अंदर की, जो मोदी जानता था कि ऐसा करेंगे तो सभी कुछ पा लेंगे, तो वैसा ही ਹੋਇਆ। ਤੇ ਗੱਲ ਮੈਂ ਸਭ ਤੋਂ ਪਹਿਲਾਂ ਤਿੰਨ ਟੌਪਿਕਾਂ ਤੇ ਕਰੂੰਗਾ ਤੇ ਮੇਰੇ ਵੀਰ ਭਰਾ ਜੁੜੇ ਰਹੋ। ਤੇ ਇੱਕ ਟੌਪਿਕ ਆਪਾਂ ਕਰਨੀ ਆ ਬਲੈਕ ਆਊਟ ਤੇ, ਤੇ ਦੂਜੀ ਆਪਾਂ ਗੱਲ ਕਰਨੀ ਆ ਜਿਹੜਾ ਕਿ ਡਰੋਨ ਦੇ ਨਾਲ ਬੰਬ ਕਿੱਦਾਂ ਸੁੱਟੇ ਗਏ ਆ, ਤੇ ਤੀਜੀ ਗੱਲ ਆਪਾਂ ਕਰਨੀ ਆ ਵੀ ਜੰਗ Trump ਨੇ ਬੰਦ ਕਿੱਦਾਂ ਕਰਾਈ ਆ। ਪਹਿਲਾਂ ਆਪਾਂ ਬਲੈਕ ਆਊਟ ਦੇ ਉੱਤੇ ਗੱਲ ਕਰਾਂਗੇ। ਬਲੈਕ ਆਊਟ ਯਾਨੀ ਕਿ ਪੰਜਾਬ ਦੇ ਵਿੱਚ ਲੋਕਾਂ ਦੀਆਂ ਘਰਾਂ ਦੀਆਂ ਲਾਈਟਾਂ, ਬਿਜਲੀਆਂ ਬੰਦ ਕਰਕੇ ਉਹਨੂੰ ਇੱਕ ਬਲੈਕ ਆਊਟ ਦਾ ਨਾਮ ਦਿੱਤਾ ਵੀ ਹਨੇਰਾਵਾਦ ਕਰਕੇ ਸਾਰੇ ਥਾਵਾਂ ਦੇ ਉੱਤੇ ਤੇ ਆਪਣੀ ਚਾਲ ਖੇਡਣੀ। ਚਾਲ ਖੇਡਣ ਦਾ ਮਤਲਬ ਹੁੰਦਾ ਵੀ ਜਦੋਂ ਲਾਈਟਾਂ ਜਗਦੀਆਂ ਹੁੰਦੀਆਂ ਨਾ ਘਰੋਂ ਘਰੀ ਤੇ ਚਾਨਣ ਹੁੰਦਾ ਤੇ ਲੋਕਾਂ ਨੂੰ ਪਤਾ ਨਹੀਂ ਲੱਗਦਾ ਵੀ ਅਸਮਾਨ 'ਚ ਕੀ ਚਾਨਣ ਵਾਲੀ ਕੀ ਕੋਈ ਚੀਜ਼ ਉੜਦੀ ਜਾ ਰਹੀ ਆ। ਤੇ ਉਹ ਚਾਨਣ ਵਾਲੀ ਚੀਜ਼ ਉੜਦੀ ਕਿਹੜੀ ਜਾ ਰਹੀ ਆ ਤੇ ਉਹ ਲੋਕਾਂ ਨੂੰ ਪਤਾ ਨਹੀਂ ਲੱਗਦਾ। ਜਦੋਂ ਇਹਨਾਂ ਨੇ ਹਨੇਰਾ ਕੀਤਾ ਨਾ, ਹਨੇਰਾ ਕਰਨ ਦੇ ਨਾਲ ਜਿਹੜੇ ਇਹਨਾਂ ਨੇ ਆਪਣੇ ਡਰੋਨ ਦੇ ਨਾਲ, ਇੰਡੀਅਨ ਡਰੋਨ ਦੇ ਨਾਲ, ਨਾ ਕਿ ਪਾਕਿਸਤਾਨ ਨੇ ਨਾ ਕੋਈ ਬੰਬ ਚਲਾਏ ਤੇ ਨਾ ਕੋਈ ਪਾਕਿਸਤਾਨ ਨੇ ਡਰੋਨ ਛੱਡੇ ਆ। ਇੰਡੀਅਨ ਡਰੋਨ ਦੇ ਨਾਲ ਇਹਨਾਂ ਨੇ ਆਪਣੇ ਪੰਜ ਪੰਜ ਬੰਬ ਬੰਨ੍ਹ ਕੇ ਤੇ ਜਿੱਥੇ ਕਿਤੇ ਲਾਈਟ ਜਗਦੀ ਨਾ, ਇਹਨਾਂ ਨੇ ਉੱਥੇ ਕੈਮਰਾ ਨਾਲ ਵੇਖ ਕੇ ਤੇ ਇਹਨਾਂ ਉੱਥੇ ਲਾਈਟ ਦੇ ਉੱਤੇ ਬੰਬ ਸੁੱਟਿਆ। ਤੇ ਬੰਬ ਜਿਹੜੇ ਸੀ RDX ਬਰੂਦ ਵਾਲੇ, ਜਿਹੜੇ ਕਿ ਬੰਬ ਜਿਹੜੇ 2-2, 2.5-2.5 ਕਿਲੋ ਦੇ ਬੰਬ ਸੀ ਤੇ ਪੰਜ ਬੰਬ ਬੰਨ੍ਹਦੇ ਸੀ ਡਰੋਨ ਦੇ ਨਾਲ। ਤੇ ਉਹ ਇਹਨਾਂ ਨੇ ਵੇਖ ਕੇ ਤੇ ਇੱਕ ਇੱਕ ਕਰਕੇ ਉੱਤੋਂ ਡਰੋਨ ਦੇ ਨਾਲ ਬੰਬ ਸੁੱਟਿਆ ਤੇ ਜਾਂ ਇਹਨਾਂ ਦਾ ਚਿੱਤ ਕੀਤਾ ਆ ਤੇ ਇਕੱਠਾ ਸਾਰਾ ਡਰੋਨ ਹੀ ਸੁੱਟ ਕੇ ਤਬਾਹ ਕਰਕੇ ਤੇ ਬੰਬ ਦਾ ਰੂਪ ਦੇ ਦਿੱਤਾ ਵੀ ਬੰਬ ਫਟ ਗਿਆ ਬੜਾ ਤਗੜਾ, ਅਸਮਾਨ ਚੋਂ ਬੰਬ ਡਿੱਗਾ ਆ। ਹੁਣ ਤੁਸੀਂ ਆਪ ਸਿਆਣੇ ਆ ਵੀ ਜਿਹੜੀਆਂ ਮਿਜ਼ਾਈਲਾਂ ਜਿਹੜੀਆਂ ਇਹਨਾਂ ਨੇ ਸੁੱਟੀਆਂ ਲੋਕਾਂ ਦੇ ਖੇਤਾਂ ਦੇ ਵਿੱਚ, ਉਹ ਚੱਲੀਆਂ ਹੋਈਆਂ ਮਿਜ਼ਾਈਲਾਂ ਸੀ, ਜਿਨ੍ਹਾਂ ਦੇ ਕੋਈ ਵੀ ਪੱਲੇ ਹੈ ਨਹੀਂ ਸੀ। ਜਿਹੜੀਆਂ ਇੱਕ ਕਿਸੇ ਡੰਗਰ ਦੇ ਉੱਤੇ ਡਿੱਗ ਜਾਣ ਤੇ ਡੰਗਰ ਨਹੀਂ ਮਾਰ ਸਕਦੀਆਂ, ਤੇ ਉਹਨਾਂ ਨੇ ਬੰਦੇ ਲੋਕ ਪਿੰਡਾਂ ਦੇ ਪਿੰਡ ਉਹਨਾਂ ਨੇ ਕਿੱਥੋਂ ਤਬਾਹ ਕਰਨੇ ਸੀ।
ਜਦੋਂ ਇਹਨਾਂ ਨੇ ਬਲੈਕ ਆਊਟ ਕਰਕੇ ਆਪਣੇ ਡਰੋਨ ਸੁੱਟੇ ਆ ਤੇ ਲੋਕੀ ਵਿਚਾਰੇ ਡਰਦੇ ਘਰੋਂ ਘਰੀ ਆਪਣੇ ਤਾਂ ਵੇਂਹਦੇ ਵੀ ਲਾਲ ਲਾਲ ਘੂਕਦੇ ਸ਼ੂਕਦੇ ਸੂਹੇ ਰੰਗ ਦੇ ਇਹ ਬੰਬ ਜਾ ਰਹੇ ਆ, ਮਜੈਲਾਂ ਜਾ ਰਹੀਆਂ ਤੇ ਹੁਣ ਸਾਡੀ ਜਾਨ ਨੂੰ ਖਤਰਾ ਤੇ ਅਸੀਂ ਹੁਣ ਮਰ ਜਾਣਾ, ਸਾਡਾ ਕੋਈ ਪਤਾ ਨਹੀਂਗਾ। ਤੇ ਲੋਕੀ ਰੱਬ ਦਾ ਨਾਂ ਜਪੀ ਜਾਂਦੇ ਤੇ ਡਰੀ ਜਾਂਦੇ ਵੀ ਪਾਕਿਸਤਾਨ ਨੇ ਮਾਰਤਾ ਜੀ, ਪਾਕਿਸਤਾਨ ਨੇ ਮਾਰ ਦਿੱਤਾ। ਇੰਨਾ ਨਹੀਂ ਪਤਾ ਇਹ ਜਿਹੜੀ ਅਮਿਤ ਸ਼ਾਹ ਹੋਣਾਂ ਦੀ ਤੇ ਮੋਦੀ ਹੋਣਾਂ ਦੀ ਚਾਲ ਸੀ, ਉਹ ਆਪਣੀ ਚਾਲ ਦੇ ਉੱਤੇ ਹੋ ਗਏ ਕਾਮਯਾਬ। ਜਦੋਂ ਜਿਹੜੇ ਪ੍ਰਵਾਸੀ ਮਜ਼ਦੂਰ, ਜਿਨ੍ਹਾਂ ਨੂੰ ਆਪਾਂ ਭਈਏ ਆਹਨੇ ਆਂ, ਉਹ ਪੰਜਾਬ ਦੇ ਵਿੱਚ ਜਦੋਂ ਇਹ ਕਰਤੂਤਾਂ ਇਹਨਾਂ ਦੀਆਂ ਵੇਖਣ ਲੱਗੇ ਆ ਤੇ ਉਹਨਾਂ ਨੂੰ ਆਪਣੀ ਜਾਨ ਦੀ ਪੈ ਗਈ। ਤੇ ਉਹਨਾਂ ਨੂੰ ਆਪਣੀ ਜਾਨ ਦੀ ਪੈ ਗਈ ਤੇ ਉਹਨਾਂ ਨੇ ਸਵੇਰੇ ਰਾਤੋਂ ਰਾਤ ਸਮਾਨ ਬੰਨ੍ਹ ਕੇ, ਜੋ ਭਾਂਡਾ ਟੀਂਡਾ ਠੀਕਰ ਸਭ ਬੰਨ੍ਹ ਕੇ ਰੇਲਾਂ ਦੇ ਵਿੱਚ ਤੁੰਨ ਤੁੰਨ ਕੇ ਭਰ ਕੇ ਤੇ ਰੇਲਾਂ ਉਹਨਾਂ ਨੇ ਬਿਹਾਰ ਨੂੰ ਚਲ ਗਏ। ਮੋਦੀ ਹੁਣ ਬਿਹਾਰ ਦੇ ਵਿੱਚ ਆਪਣੀਆਂ ਵੋਟਾਂ ਦਾ ਪ੍ਰਚਾਰ ਕਰਦਾ ਫਿਰਦਾ ਸੀ ਤੇ ਉਹ ਜਿਹੜੇ ਬਿਹਾਰੀ ਸੀ ਇੱਥੋਂ ਤੇ ਉਹ ਉੱਥੇ ਪਹੁੰਚ ਗਏ। ਉਹਨਾਂ ਨੇ ਜਾ ਕੇ ਕਿਹਾ ਵੀ ਜਾਨ ਬਚੀ ਤੇ ਲੱਖ ਉਪਾਏ, ਬੜੇ ਕਮਾਏ ਨੋਟ। ਤੇ ਹੁਣ ਜਦੋਂ ਉੱਥੇ ਪਹੁੰਚੇ ਤੇ ਉੱਥੇ ਜਾ ਕੇ ਵੋਟਾਂ ਦਾ ਮਸਲਾ ਮੋਦੀ ਦਾ ਹੱਲ ਹੋ ਗਿਆ। ਤੇ ਜਦੋਂ ਡਰੋਨ ਜਿਹੜੀ ਸੀ ਉਹ ਰਾਤ ਹਨੇਰੇ 'ਚ ਲੋਕਾਂ ਦੇ ਵਿੱਚ ਦਹਿਸ਼ਤ ਪਾਉਣ ਵਾਸਤੇ ਡਰੋਨ ਨੂੰ ਫਟਾਇਆ ਗਿਆ ਸੀ, ਡਰੋਨ ਤਾਂ ਫਟਦੀ ਸੀ। ਜਿਹੜੇ ਆਂਹਦੇ ਆ ਵੀ ਇਹ ਬੰਬ ਜਿਹੜੇ ਚੱਲਦੇ ਆ ਤੇ ਇਹ ਫੌਜੀ ਬੰਬ ਪਾਕਿਸਤਾਨੀ ਮਾਰਨ ਡਏ ਆ, ਪਾਕਿਸਤਾਨੀ ਕਹਿੰਦੇ ਆ ਵੀ ਸਾਨੂੰ ਕੋਈ ਲੋੜ ਨਹੀਂ, ਅਸੀਂ ਕੱਚੀਆਂ ਗੋਲੀਆਂ ਨਹੀਂ ਖੇਡਦੇ, ਅਸੀਂ ਜਦੋਂ ਪਾਉਂਦੇ ਆ ਨਾ ਫਿਰ ਧੱਕ ਹੀ ਪਾਉਂਦੇ ਆ, ਕਿਉਂਕਿ ਉਹ ਵੀ ਸਾਡੇ ਪੰਜਾਬੀ ਭਰਾ ਹੀ ਆ ਉੱਧਰ ਬੈਠੇ, ਉਹ ਕਿਤੇ ਮਾੜੇ ਬੰਦੇ ਨਹੀਂ ਗੇ, ਪਰ ਗਾੜੀ ਉਦਾਂ ਦੇ ਆ ਵੀ ਜਿਹੜੇ ਜਿਨ੍ਹਾਂ ਨੂੰ ਗੁੰਗਿਆਂ ਬੋਲੇ, ਖਰੇ ਗੁੰਗੇ ਬੋਲੇ, ਉਹਨਾਂ ਨੂੰ ਪਤਾ ਨਹੀਂ ਗਾ ਕੋਈ ਚੀਜ਼ ਦਾ, ਉਹ ਵੀ ਸਾਡੇ ਆਪਣੇ ਆ। ਤੇ ਇੱਧਰੋਂ ਸਾਡੇ ਜਿਹੜੇ ਲੋਕ ਆ, ਇਹਨਾਂ ਨੇ ਸੋਸ਼ਲ ਮੀਡੀਆ ਤੇ ਬੜਾ ਮੀਂਹ ਵਰ੍ਹਾਇਆ ਸੀ ਗੱਲਾਂ ਬਾਤਾਂ ਕਹਿਣ ਦਾ, ਤੇ ਉਹਨਾਂ ਦੇ ਲੋਕਾਂ ਨੇ ਵੀ ਬੜਾ ਮੀਂਹ ਵਰ੍ਹਾਇਆ ਤੇ ਇਹ ਲੋਕ ਹੱਸਦੇ, ਚਾਲਾਂ ਖੇਡਦੇ, ਚਾਲ ਗਏ ਖੇਡ ਆਪਣੀ। ਜਦੋਂ ਆਪਣੀ ਇਹਨਾਂ ਨੇ ਚਾਲ ਖੇਡ ਦਿੱਤੀ ਤੇ ਇਹ ਲੋਕਾਂ ਦੇ ਵਿੱਚ ਦਹਿਸ਼ਤ ਤੇ ਡਰ ਦਾ ਮਾਹੌਲ ਇਹਨਾਂ ਨੇ ਕਾਇਮ ਕਰ ਦਿੱਤਾ ਤੇ ਆਪਣੀਆਂ ਗੋਟੀਆਂ ਖੇਡ ਗਏ। ਲੋਕੀ ਡਰ ਗਏ ਵੀ ਵਾਕਿਆ ਹੀ ਬੰਬ ਚੱਲਣ ਡੈ ਪਏ, ਵਾਕਿਆ ਸਾਰਾ ਕੁਝ ਹੋਣ ਡੈ ਪਿਆ ਆ। ਤੇ ਇੱਕ ਵੀਡੀਓ ਇਹਨਾਂ ਦੀ ਸਾਹਮਣੇ ਆਈ ਆ, ਜਿਹੜੇ ਇੰਡੀਆ ਦੇ ਫੌਜੀ ਜਿਹੜੇ ਆ, ਉਹ ਆਪਣੇ ਜਿਹੜੇ ਮਾੜੇ ਬੰਬ ਬਰੂਦ ਆ ਨਾ 2-2, 3-3 ਕਿਲੋ ਦੇ, ਉਹ ਵਿੱਚ ਪਾ ਕੇ ਤੋਪਾਂ ਦੇ ਤੇ ਆਪ ਚਲਾ ਕੇ ਤੋਪਾਂ ਦੇ ਛੱਡਣ ਡਏ, ਤਾਂ ਉਹਨਾਂ ਤੋਂ ਚੱਲ ਕੇ ਥੋੜ੍ਹਾ ਜਿਹਾ ਗਾਂਹ ਜਾ ਕੇ ਡਿੱਗ ਪੈਂਦੇ ਆ ਤੇ ਉੱਥੇ ਲੱਗਦਾ ਵੀ ਪਾਕਿਸਤਾਨ ਵਾਲਿਆਂ ਨੇ ਬੰਬ ਮਾਰੇ। ਪਾਕਿਸਤਾਨ ਵਾਲੇ ਬੰਬ ਏਦਾਂ ਨਹੀਂ ਮਾਰਦੇ। ਜੇ ਪਾਕਿਸਤਾਨ ਵਾਲਿਆਂ ਨੇ ਬੰਬ ਮਾਰਨੇ ਆ ਨਾ, ਉਹਨਾਂ ਨੇ ਵੱਡੇ ਵੱਡੇ ਸ਼ਹਿਰਾਂ ਦੇ ਉੱਤੇ ਬੰਬ ਮਾਰਨੇ ਸੀ, ਬਿਆਸ ਦਰਿਆ ਤੇ ਮਾਰਨੇ ਸੀ, ਜਾਂ ਉਹਨਾਂ ਨੇ ਦਿੱਲੀ ਮਾਰਨੇ ਸੀ, ਜਾਂ ਉਹਨਾਂ ਨੇ ਬੰਬੇ ਮਾਰਨੇ ਸੀ। ਪਾਕਿਸਤਾਨੀਆਂ ਨੇ ਅਜੇ ਕੁਛ ਨਹੀਂ ਕੀਤਾ, ਅਜੇ ਟੱਸ ਤੋਂ ਮਸ ਨਹੀਂ ਹੋਏ ਪਾਕਿਸਤਾਨੀ, ਅਜੇ ਉਹਨਾਂ ਨੇ ਮੂੰਹ ਤੋੜਵਾਂ ਜਵਾਬ ਨਹੀਂ ਇੰਡੀਆ ਨੂੰ ਦਿੱਤਾ। ਤੇ ਇੰਡੀਆ ਵਾਲਿਆਂ ਨੇ ਸਾਨੂੰ ਸਾਰਿਆਂ ਨੂੰ ਰੱਜ ਕੇ ਬੇਵਕੂਫ ਬਣਾਇਆ।
ਤੇ ਤੀਸਰੀ ਗੱਲ ਮੈਂ ਇਹ ਕਰਨੀ ਆ ਵੀ ਜਿਹੜੇ ਆਪਣੇ ਬੜੇ ਇੰਡੀਅਨ ਭਗਤ, ਜਿਹੜੇ ਸਾਡੇ ਪੰਜਾਬੀ ਜਿਨ੍ਹਾਂ ਨੇ ਪੱਗਾਂ ਸਿਰਾਂ ਦੇ ਵਿੱਚ ਫਸਾਈਆਂ ਆ ਜਾਂ ਪੱਗਾਂ ਦੇ ਵਿੱਚ ਸਿਰ ਫਸਾਏ ਆ, ਜਿਹੜੇ ਕਹਿੰਦੇ ਆ ਭੇਖ ਦਿਖਾਏ ਜਗਤ ਕੋ ਲੋਗਨ ਕੋ ਬਸ ਕੀਨ। ਇਹ ਵੀਡੀਓ ਸ਼ੇਅਰ ਜ਼ਰੂਰ ਕਰਨੀ ਆ, ਕਿਉਂਕਿ ਸੱਚ ਦੀ ਗੱਲ ਸ਼ੇਅਰ ਕਰਨੀ ਤੁਸੀਂ ਸਾਰੇ ਮੇਰੇ ਭਰਾਵਾਂ ਨੇ। ਆਪਾਂ ਸੱਚ ਦੀ ਗੱਲ ਕਰਦੇ ਆ, ਕਿਉਂਕਿ ਮੈਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪੁੱਤਰ ਆ ਤੇ ਮੈਂ ਸੱਚ ਬੋਲਣਾ, ਮੈਂ ਝੂਠ ਨਹੀਂ ਬੋਲਣਾ ਆਪਣੀ ਆਵਾਮ ਦੇ ਨਾਲ। ਜਦੋਂ ਜਿਨ੍ਹਾਂ ਨੂੰ ਇਹ ਅੱਤਵਾਦੀ, ਜਿਨ੍ਹਾਂ ਨੂੰ ਵੱਖਵਾਦੀ, ਜਿਨ੍ਹਾਂ ਨੂੰ ਗੁੰਡੇ, ਜਿਨ੍ਹਾਂ ਨੂੰ ਖਾਲਿਸਤਾਨੀ ਕਹਿੰਦੇ ਆ ਨਾ, ਉਹਨਾਂ ਨੇ ਫਿਰ ਇਕੱਠਿਆਂ ਹੋ ਕੇ ਸਾਰਿਆਂ ਜਾਣਿਆਂ ਨੇ ਸਲਾਹ ਕਰਕੇ ਇਹ ਗੱਲ ਕਹੀ ਆ Trump ਨੂੰ ਵੀ ਸਾਡੇ ਤੇ ਪੰਜਾਬ ਦੇ ਲੋਕਾਂ ਦੇ ਤਰੋਹ ਕੱਢੇ ਹੋਏ ਆ, ਆਹ ਪਾਕਿਸਤਾਨੀਆਂ ਨੇ ਤੇ ਮੋਦੀ ਹੋਣਾਂ ਨੇ ਰਲ ਕੇ ਗੇਮਾਂ ਖੇਡਣ ਡਏ, ਆਪਣੀਆਂ ਵੋਟਾਂ ਦੀਆਂ ਚਾਲਾਂ ਖੇਡ ਖੇਡ ਕੇ ਆਪਣੀਆਂ ਵੋਟ ਬੈਂਕ ਪੱਕਾ ਕਰਨ ਡਏ, ਮਜ਼ਬੂਤ ਕਰਨ ਡਏ ਆ। ਤੇ ਤੁਸੀਂ ਹੁਣ ਥੋੜ੍ਹਾ ਜਿਹਾ ਸਾਡਾ ਸਾਥ ਦਿਓ। ਸਾਡੇ ਤੇ ਪੰਜਾਬ ਦੇ ਲੋਕ ਮਰ ਗਏ ਵਿਚਾਰੇ ਡਰ ਡਰ ਕੇ ਵੀ ਪਤਾ ਨਹੀਂ ਬੰਬ ਕਿੱਥੇ ਡਿੱਗ ਪੈਣਾ, ਮਜ਼ਾਇਲ ਕਿੱਥੇ ਡਿੱਗ ਪੈਣੀ ਆ, ਸਾਡਾ ਤਾਂ ਬੁਰਾ ਹਾਲ ਹੋ ਗਿਆ ਆ। ਤੇ ਸਾਡੇ ਪੰਜਾਬੀਆਂ ਦਾ, ਸਾਡੇ ਇੱਥੇ ਪਰਿਵਾਰ ਆ, ਉਹ ਲੋਕਾਂ ਦਾ ਤਾਂ ਬੁਰਾ ਹਾਲ ਹੋ ਗਿਆ ਡਰ ਡਰ ਕੇ ਵੀ ਲੋਕੀ ਹੁਣ ਕਰਨ ਕੀ। ਲੋਕੀ ਤੇ ਆਟੇ ਇਕੱਠੇ ਕਰੀ ਜਾਂਦੇ, ਕੋਈ ਦੁੱਧ ਇਕੱਠਾ ਕਰੀ ਜਾਂਦਾ, ਕੋਈ ਪੈਟਰੋਲ ਇਕੱਠਾ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ। ਲੋਕੀ ਤੇ ਪਾਗਲ ਹੋ ਗਏ ਆ, ਕਿਉਂਕਿ ਲੋਕ ਤੇ ਅੱਗੇ ਕਰੋਨਾ ਦੇ ਜਿਹੜਾ ਮਹਾਂਮਾਰੀ ਦੇ ਤੋਂ ਅੱਗੇ ਲੋਕ ਬੜੇ ਪਰੇਸ਼ਾਨ ਹੋਏ, ਕਰੋਨਾ ਨੇ ਤਾਂ ਸਾਰੇ ਵਰਲਡ ਦਾ ਲੱਕ ਤੋੜਤਾ। ਫਿਰ ਸਾਡੇ ਜਿਹੜੇ ਜਿਨ੍ਹਾਂ ਨੂੰ ਆਪਣੇ ਇੰਡੀਅਨ ਭਗਤ ਜਿਹੜੇ ਆ, ਜਿਨ੍ਹਾਂ ਨੂੰ ਸਾਡੇ ਪੰਜਾਬੀ ਭਰਾਵਾਂ ਨੂੰ ਹੀ ਜਿਨ੍ਹਾਂ ਤੇ ਬੜੇ ਤਗੜੇ ਤਗੜੇ ਟੈਗ ਲਾਉਂਦੇ ਆ, ਗੁੰਡੇ ਕਹਿੰਦੇ ਆ, ਖਾਲਿਸਤਾਨੀ ਕਹਿੰਦੇ ਆ, ਪਤਾ ਨਹੀਂ ਹੋਰ ਕੀ ਕੀ ਕਤੀੜਾਂ ਬੋਲਦੀਆਂ ਸਾਡੇ ਭਰਾਵਾਂ ਦੇ ਖਿਲਾਫ, ਜਿਹੜੇ ਕੈਨੇਡਾ, ਅਮਰੀਕਾ ਦੇ ਵਿੱਚ, USA ਵਿੱਚ ਪੱਕੇ ਨੇ। ਉਹਨਾਂ ਨੇ ਫਿਰ Trump ਨੂੰ ਇੰਨੀ ਗੱਲ ਕਹੀ ਆ ਵੀ Trump ਸਾਹਿਬ ਜੀ, ਮੇਰੀ ਗੱਲ ਸੁਣੋ, ਸਾਡੀਆਂ ਸਾਰੇ ਜਾਣੇ ਤੁਸੀਂ ਸਲਾਹਾਂ ਮਸ਼ਵਰਾ ਸਾਡਾ ਸੁਣੋ, ਅਸੀਂ ਇਹ ਬੇਨਤੀ ਤੁਹਾਡੇ ਕੋਲ ਲੈ ਕੇ ਆਏ ਆ। ਕਹਿੰਦੇ ਵੀ ਕੀ ਬੇਨਤੀ ਲੈ ਕੇ ਆਏ ਆ, ਦੱਸੋ। ਕਹਿੰਦੇ ਮੋਦੀ ਨੇ ਤੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੇ ਲੋਕਾਂ ਦੀ ਤੇ ਜਾਨ ਕੱਢੀ ਪਈ ਆ, ਇਹਨਾਂ ਨੂੰ ਥੋੜ੍ਹਾ ਜਿਹਾ ਦਬਕਾ ਮਾਰੋ, ਕਿਉਂਕਿ ਜੇਕਰ ਲੜਾਈਆਂ ਚੱਲਣੀਆਂ, ਲੜਾਈਆਂ ਵੇਖਣੀਆਂ, ਲੜਾਈਆਂ ਏਦਾਂ ਨਹੀਂ ਹੁੰਦੀਆਂ ਵੀ ਜਿੰਨੇ ਕੁ ਤੁਸੀਂ ਦੀਵਾਲੀ ਦੇ ਪਟਾਕੇ ਲੋਕੀ ਘਰੋਂ ਘਰੀ ਚਲਾਉਂਦੇ, ਇੰਨੇ ਕੁ ਲੋਕੀ ਫੌਜੀ ਚਲਾਉਣ ਡਏ, ਉੱਧਰੋਂ ਉਹ ਫੌਜੀ ਚਲਾਈ ਜਾਂਦੇ, ਉੱਧਰੋਂ ਉਹ ਫੌਜੀ ਚਲਾਈ ਜਾਂਦੇ। ਜੇ ਜੰਗ ਵਾਕਿਆ ਲੱਗਦੀ ਆ ਤੇ ਇਹਦੇ ਨਾਲ ਕਿਸੇ ਦਾ ਭਲਾ ਨਹੀਂ ਹੋਣਾ। ਉੱਧਰ ਵੀ ਫੌਜੀ ਮਾਰਨੇ ਆ ਤੇ ਇੱਧਰ ਵੀ ਫੌਜੀ ਮਾਰਨੇ ਆ, ਤੇ ਜਿਹੜੇ ਆਮ ਲੋਕ ਉਹ ਐਵੇਂ ਰਗੜੇ ਜਾਣੇ ਆ, ਉਹਨਾਂ ਨੂੰ ਆਟੇ ਨੂੰ ਪਲੇਥਣ ਏਦਾਂ ਹੀ ਲੱਗ ਜਾਣਾ ਆ। ਤੇ ਜਿਹੜੇ ਇਹ ਲੀਡਰ ਇੱਕ ਦੂਜੇ ਨੂੰ ਆਰਡਰ ਦਿੰਦੇ ਆ ਨਾ ਵੀ ਤੁਸੀਂ ਬੰਬ ਚਲਾਓ ਜਾਂ ਏਦਾਂ ਕਰੋ ਤੇ ਤੁਸੀਂ ਸਿਆਸਤਾਂ ਖੇਡੋ, ਇਹ ਮੋਦੀ ਸਿਆਸਤਾਂ ਬਹੁਤ ਖੇਡਦਾ ਤੇ ਅਮਿਤ ਸ਼ਾਹ ਜਿਹੜਾ ਉਹ ਵੀ ਬੜੀਆਂ ਸਿਆਸਤਾਂ ਦੋਵੇਂ ਰਲ ਕੇ ਖੇਡਦੇ ਆ ਵੀ ਸਾਡੀ BJP ਦੀ ਸਰਕਾਰ ਜਿਹੜੀ ਆ ਇੰਡੀਆ ਦੇ ਵਿੱਚ ਧਾਤ ਜਮਾ ਕੇ ਰੱਖੇ ਤੇ ਅਸੀਂ ਲੋਕਾਂ ਦੇ ਸਿਰਾਂ ਤੇ ਬਹਿ ਕੇ ਰਾਜ ਕਰੀਏ। ਜਿਹੜਾ ਰਾਜ ਆ ਨਾ, ਇਹ ਬਹੁਤਾ ਚਿਰ ਰਾਜ ਟਿਕਿਆ ਨਹੀਂ ਰਹਿੰਦਾ ਹੁੰਦਾ। ਰਾਜ ਗੁਰੂ ਕਲਗੀਧਰ ਪਾਤਸ਼ਾਹ ਦਾ ਸਦਾ ਰਹਿਣਾ ਤੇ ਸਦਾ ਰਹੇਗਾ, ਤੇ ਰਾਜ ਗੁਰੂ ਖਾਲਸੇ ਦਾ ਆਵੇਗਾ ਤੇ ਇਹ ਤੁਸੀਂ ਦੇਖ ਲਿਓ।
ਉਹਨਾਂ ਨੂੰ ਫਿਰ Trump ਨੂੰ ਜਦੋਂ ਉਹਨਾਂ ਨੇ ਸਾਰਿਆਂ ਜਣਿਆਂ ਨੇ ਰਲ ਕੇ ਇਹਨੇ ਗੱਲ ਕਹੀ ਆ ਵੀ ਦਬਕਾ ਮਾਰੋ, ਤੇ Trump ਨੇ ਫਿਰ ਉਧਰੋਂ ਫੋਨ ਲਾ ਕੇ ਗੱਲਬਾਤ ਕਰਕੇ ਉਹਨਾਂ ਨੂੰ ਕਿਹਾ ਵੀ ਤੁਸੀਂ ਬੰਦੇ ਦੇ ਪੁੱਤ ਬਣ ਜਾਓ, ਦੋਵੇਂ ਜਾਣੇ ਤੁਸੀਂ ਲੋਕਾਂ ਨੂੰ ਬੇਵਕੂਫ ਬਣਾਉਣ ਡਏ ਆ। ਜੇ ਜੰਗ ਲੜਨੀ ਆ ਨਾ ਸਿੱਧੇ ਹੋ ਕੇ ਕਮਰ ਕੱਸੇ ਲਾ ਕੇ ਲੜੋ, ਇੱਕ ਦੂਜੇ ਨੂੰ ਮਾਰੋ ਖਪਾਓ, ਤੇ ਨਹੀਂ ਤੇ ਲੋਕਾਂ ਨੂੰ ਐ ਫੁੱਦੂ ਨਾ ਬਣਾਓ, ਸ਼ਦਾਈ ਨਾ ਬਣਾਓ। ਤੇ ਫਿਰ ਉਹਨਾਂ ਨੇ ਗੱਲਬਾਤ ਕਰਕੇ ਤੇ ਇਹਨੂੰ ਦਬਕਾ ਮਾਰਿਆ ਦੋਵਾਂ ਮੁਲਕਾਂ ਨੂੰ, ਤੇ ਮੁੜ ਕੇ ਇਹਨਾਂ ਦੀਆਂ ਨਿਕਲੀਆਂ ਚੀਕਾਂ ਵੀ ਹੁਣ ਸਾਡਾ ਜਿਹੜਾ ਬਾਪ USA America ਦੇ ਵਿੱਚ ਬੈਠਾ, ਸਰਪੰਚ ਕੰਟਰੀ ਜਿਹੜੀ USA ਬੈਠੀ ਆ ਨਾ, ਉਹਨਾਂ ਨੇ ਫਿਰ ਪੈਰ ਰੱਖਣਾ ਤੁਹਾਡੀ ਪੂਛ ਦੇ ਉੱਤੇ ਚੰਗਾ ਦੋਵਾਂ ਮੁਲਕਾਂ ਦੇ ਉੱਤੇ, ਤੇ ਫਿਰ ਅਰਮਾਨ ਨਾਲ ਬਹਿ ਗਏ ਹੁਣ। ਤੇ ਇਹ ਆਂਹਦੇ ਸੀ ਅਸੀਂ ਏਦਾਂ ਕਰ ਦਾਂਗੇ, ਓਦਾਂ ਕਰ ਦਾਂਗੇ। ਵੇਖੋ ਯਾਰ ਕਿੱਡਾ ਯਾਰ ਇਹਨਾਂ ਨੂੰ ਲੋਹੜਾ ਵੱਜਾ ਹੋਇਆ ਸਿਆਸਤਦਾਨਾਂ ਨੂੰ, ਸਿਆਸਤਾਂ ਖੇਡਣ ਦਾ, ਲੋਕਾਂ ਨੂੰ ਸ਼ਦਾਈ ਬਣਾਇਆ। ਵੇਖੋ ਕਿੱਡਾ ਤਗੜਾ ਰਿਕਾਰਡ ਬਣਿਆ ਸਾਰੀ। ਜਦੋਂ ਦਾ ਵੀ ਮਹਾਰਾਜ ਨੇ ਉੱਥੇ ਆਪਣੇ ਸੱਚਖੰਡ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਚਰਨ ਪਾਏ ਆ, ਉਦੋਂ ਦਾ ਉੱਥੇ ਦੀਪਮਾਲਾ ਜਗਮਗ ਚੱਲਣ ਡਈ ਆ ਤੇ ਇਹਨਾਂ ਨੇ ਉੱਥੇ ਵੀ ਨੇਰ ਪਵਾਇਆ। ਹੱਦ ਹੋ ਗਈ ਯਾਰ ਲੋਕਾਂ ਦੀ। ਇਹੋ ਮੋਦੀ ਉਹ ਆ ਜਿਹੜਾ ਆਂਹਦਾ ਸੀ ਕਰੋਨਾ ਕਾਲ ਦੇ ਸਮੇਂ ਕਿ एक थाली ले लो, एक चम्मच ले लो, ऐसे ऐसे खड़काओ ਤੇ ऐसे ऐसे करने से कोरोना भाग जाता है। ਇਹ ਬੰਦੇ ਆ ਜਿਹੜੇ ਸਿਆਸਤ ਕਰਕੇ ਤੇ ਲੋਕਾਂ ਨੂੰ ਸ਼ਦਾਈ ਤੇ ਮੂਰਖ ਬਣਾਉਣ ਡਏ। ਤੇ ਮੈਂ ਤੁਹਾਨੂੰ ਇਹੋ ਕਹਿਣਾ ਸੀ ਉਦੋਂ ਵੀ, ਵੀ ਇਹਨਾਂ ਦੀਆਂ ਚਾਲਾਂ ਸਮਝੋ। ਹੁਣ ਜੇ ਜੰਮੂ ਕਸ਼ਮੀਰ ਦੀ ਗੱਲ ਕਰਦੇ ਆ, ਪੁਲਵਾਮਾ ਦੀ ਗੱਲ ਕਰ ਲਓ ਜਾਂ ਪਹਿਲਗਾਮ ਦੀ ਗੱਲ ਕਰ ਲਓ, ਬੰਦੇ ਤੁਹਾਡੇ ਉੱਥੇ ਮਾਰੇ ਆ, ਬੰਦਿਆਂ ਦੇ ਨਾਲ ਉੱਥੇ ਲੜਾਈ ਝਗੜਾ ਹੋਇਆ ਜਾਂ ਸਿਆਪਾ ਖਾਨਾ ਉੱਥੇ ਪਿਆ, ਤੇ ਤੁਸੀਂ ਉੱਥੇ ਗੱਲਬਾਤ ਕਰੋ, ਤੁਸੀਂ ਉੱਥੇ ਨਜਿੱਠੋ। ਪੰਜਾਬ 'ਚ ਇੱਥੇ ਆ ਕੇ ਲੜਾਈਆਂ ਲੜਦੇ ਜਾਂ ਪੰਜਾਬ ਦੇ ਲੋਕਾਂ ਨੂੰ ਖਪਾਉਣ ਡਏ, ਤੁਸੀਂ ਇੱਥੇ ਆਂਡੇ ਦੇਣੇ ਪੰਜਾਬ 'ਚ ਆ ਕੇ? ਪੰਜਾਬੀਆਂ ਦੇ ਨਾਲ ਤਾਂ ਕੋਈ ਗੱਲਬਾਤ ਨਹੀਂ, ਪੰਜਾਬੀਆਂ ਨਾਲ ਕੋਈ ਮਸਲਾ ਨਹੀਂ। ਚੜ੍ਹਦੇ ਪੰਜਾਬ ਦੇ ਬੰਦੇ, ਲਹਿੰਦੇ ਪੰਜਾਬ ਦੇ ਬੰਦੇ, ਇੱਕ ਦੂਜੇ ਦੇ ਭਰਾ ਭਰਾ, ਤੁਸੀਂ ਉਹਨਾਂ ਨੂੰ ਜਾਨ ਦੇ ਵੈਰੀ ਬਣਾ ਦਿੱਤਾ। ਮਿੰਟੋ ਮਿੰਟੀ ਉਹ ਇੱਧਰ ਦਿਆਂ ਨੂੰ ਗਾਲਾਂ ਕੱਢੀ ਜਾਣ, ਇੱਧਰ ਦੇ ਕੁਝ ਮਸੰਦ ਉੱਧਰ ਗਾਲਾਂ ਕੱਢੀ ਜਾਣ, ਉੱਧਰ ਦੇ ਕੁਝ ਲੋਕ ਇੱਧਰ ਗਾਲਾਂ ਕੱਢੀ ਜਾਣ, ਪਤਾ ਕਿਸੇ ਨੂੰ ਵੀ ਨਹੀਂ ਚੱਲਦਾ। ਤੇ ਜਦੋਂ ਫਿਰ Trump ਨੇ ਕਿਹਾ ਵੀ ਜੇ ਲੜਨੀ ਹੈ ਜੰਗ ਤੇ ਪੁੱਤ ਚੰਗੀ ਤਰ੍ਹਾਂ ਲੜੋ, ਨਹੀਂ ਤੇ ਐਵੇਂ ਖੇਡਾਂ ਜਿਹੀਆਂ ਨਾ ਕਰੋ, ਤਮਾਸ਼ੇ ਜਿਹੇ ਨਾ ਕਰੋ, ਚੁੱਪ ਕਰਕੇ ਬਹਿ ਜਾਓ ਬੰਦਿਆਂ ਵਾਂਗੂ। ਉਹ ਆਂਹਦਾ ਜੇ ਜੰਗ ਦਿਖਾਉਣੀ, ਦਿਖਾਵਾਂ ਤੇ ਮੈਂ ਤੁਹਾਨੂੰ ਦੱਸਾਂ ਫਿਰ ਦਿਖਾਵਾਂ ਜੰਗ ਕਿੱਦਾਂ ਕੀ ਹੁੰਦੀ ਜੰਗ। ਉਹ ਆਂਹਦਾ ਜਾਪਾਨ ਨੂੰ ਯਾਦ ਕਰ ਲਿਓ, ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਨੂੰ ਯਾਦ ਕਰ ਲਿਓ, ਨਹੀਂ ਤੇ ਫਿਰ ਆਹ ਜਿਹੜੀ ਯੂਕਰੇਨ ਦੀ ਜੰਗ ਆ ਨਾ, ਇਹਨੂੰ ਯਾਦ ਕਰ ਲਿਓ, ਕਿੱਦਾਂ ਐਨ ਟਲੇ ਮੁਲੇ ਪੁੱਟੇ ਤੇ ਕਿੱਦਾਂ ਇਹ ਬਿਲਡਿੰਗਾਂ ਐ ਆਉਂਦੀਆਂ ਜਿੱਦਾਂ ਥੱਲੇ ਇੱਟ ਰੱਖ ਕੇ ਨਾ, ਇੱਟ ਨੂੰ ਹਵਾ ਦੇ ਨਾਲ ਜ਼ੋਰ ਨਾਲ ਕਿਤੇ ਇੱਟ ਨਹੀਂ ਡਿੱਗ ਪੈਂਦੀ, ਐਦਾਂ ਬਿਲਡਿੰਗਾਂ ਆਉਂਦੀਆਂ ਤੇ ਨਿੱਕੇ ਨਿੱਕੇ ਬੱਚਿਆਂ ਦੇ ਚੀਕਾਂ ਚੁਹਾੜੇ ਤੇ ਰੋਂਦੇ ਕੁਰਲਾਉਂਦੇ ਬੱਚੇ ਸੀ। ਇੰਨਾ ਕੁ ਹੋਇਆ ਸੀ ਉਦੋਂ। ਤੇ ਇਹ ਆਂਹਦੇ ਆ ਜੰਗ ਖਰੇ ਐਦਾਂ ਹੀ ਆ, ਖਰੇ ਜੰਗ ਖਰੇ ਐਦਾਂ ਹੀ ਆ, ਕੋਈ ਗੱਲ ਨਹੀਂ। ਇਹ ਜੰਗ ਕੋਈ ਮਜ਼ਾਕ ਨਹੀਂਗਾ। ਜਦੋਂ ਜੰਗ ਲੱਗ ਗਈ, ਜੰਗ ਅੱਤ ਦੀ ਗਰਮ ਆ, ਸਾੜ ਕੇ ਰੱਖ ਦਿੰਦੀ, ਸਰਵਨਾਸ਼ ਕਰਕੇ ਰੱਖ ਦਿੰਦੀ ਆ, ਧਰਤੀ ਨੂੰ ਇੱਕਦਮ ਪਾੜ ਕੇ ਰੱਖ ਦਿੰਦੀ, ਜੰਗ ਚੱਲਦੀ ਆ।
ਇਹ ਜਿਹੜੇ ਬੰਬ ਚਲਾਉਣ ਡੇ, 1.5-1.5 ਕਿਲੋ ਦੇ ਬੰਬ ਚਲਾਉਣ ਡੇ, ਇਹਨੇ ਤੇ ਦੀਵਾਲੀ ਵਾਲੇ ਦਿਨ ਲੋਕੀ ਆਮ ਬੰਬ ਚਲਾ ਦਿੰਦੇ ਆ। ਲੋਕਾਂ ਨੂੰ ਬੇਵਕੂਫ ਤਾਂ ਬਣਾਇਆ ਵੀ ਬਲੈਕ ਆਊਟ ਕਰਕੇ, ਹਨੇਰਾ ਕਰਕੇ ਇਹਨਾਂ ਨੂੰ ਆਪਣੇ ਜਿਹੜੇ ਡਰੋਨ ਜਾਣ ਡੇ, ਡਰੋਨ ਦਿਖਣਗੇ ਤੇ ਲੋਕਾਂ ਦੇ ਦਿਲਾਂ ਦੇ ਵਿੱਚ ਜਿਹੜੀ ਦਹਿਸ਼ਤ ਆ, ਦਹਿਸ਼ਤ ਦਾ ਮਾਹੌਲ ਕਾਇਮ ਹੋਊਗਾ। ਲੋਕੀ ਆਖਣਗੇ ਵਾਕਿਆ ਹੀ ਵਾਕਿਆ ਜੰਗ ਲੱਗੀ ਆ। ਇਹ ਜੰਗ ਏਦਾਂ ਨਹੀਂ ਲੱਗਦੀ ਹੁੰਦੀ। ਤੇ ਮੋਦੀ ਨਾਲੇ ਕਿੱਡਾ ਕੁ ਤਗੜਾ ਜੰਗੂ ਆਇਆ ਵੀ ਜੰਗਾਂ ਬੜੀਆਂ ਕਰਾਉਣ ਵਾਲੇ। ਕੀ ਇਹ ਜੰਗਾਂ ਯਾਰ? ਸਾਡੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਵੱਡਾ ਜੰਗੀ ਜਰਨੈਲ ਨਹੀਂ ਕੋਈ ਹੋ ਸਕਿਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ 14 ਜੰਗਾਂ ਫਤਿਹ ਕੀਤੀਆਂ। ਇਹ ਕੋਈ ਜੰਗ ਥੋੜ੍ਹੀ, ਇਹ ਤਾਂ ਮਜ਼ਾਕ ਹੀ। ਲੋਕਾਂ ਨੂੰ ਸ਼ਦਾਈ ਬਣਾਇਆ। ਇਹ ਤਾਂ ਸਿਰਫ ਆਪਣੀਆਂ ਵੋਟ ਬੈਂਕ ਇਕੱਠਾ ਕਰਨ ਵਾਸਤੇ ਲੋਕਾਂ ਨੂੰ ਸ਼ਦਾਈ ਬਣਾਇਆ ਵੀ ਵੋਟ ਬੈਂਕ ਇਕੱਠਾ ਕਰੋ ਤੇ ਵੋਟਾਂ ਲਓ ਇਹਨਾਂ ਨਾਲ। ਹੁਣ ਭਈਏ ਜਿਹੜੇ ਪੰਜਾਬ ਦੇ ਵਿੱਚ ਆ ਕੇ ਆਪਣੀਆਂ ਕੋਠੀਆਂ ਪਾ ਕੇ, ਭਈਏ ਵੀ ਲੁਧਿਆਣੇ ਵਿੱਚ ਸਿਆਸਤਾਂ ਖੇਡ ਕੇ ਇੰਨਾ ਪੈਸਾ ਕਮਾ ਕੇ ਪੰਜਾਬੀਆਂ ਦੇ ਸਿਰਾਂ ਤੋਂ, ਤੇ ਆਪਣੇ ਉੱਥੇ ਯੂਪੀ ਬਿਹਾਰ ਵਿੱਚ ਕੋਠੀਆਂ ਮਹਿਲ ਖੜ੍ਹੇ ਕਰ ਲਏ ਪੰਜਾਬੀਆਂ ਦੇ ਸਬਜ਼ੀਆਂ ਵੇਚ ਵੇਚ ਕੇ, ਮਠਿਆਈਆਂ ਵੇਚ ਵੇਚ ਕੇ, ਖਾਣ ਵਾਲਿਆਂ ਦੇ ਚੀਜ਼ਾਂ ਉੱਤੇ ਬਹਿ ਕੇ ਭਈਆਂ ਨੇ ਪੰਜਾਬ ਨੂੰ ਲੁੱਟ ਕੇ, ਚੱਟ ਕੇ, ਖਾ ਕੇ। ਤੇ ਜਦੋਂ ਪਤਾ ਲੱਗਾ ਵੀ ਹੁਣ ਪੰਜਾਬ ਦੇ ਉੱਤੇ ਇਹ ਭਾਰੀ ਪਈ ਆ, ਤੇ ਮੰਨ ਲਓ ਐਡੀ ਭਾਰੀ ਨਹੀਂ ਹੋਈ, ਇਹਨਾਂ ਨੂੰ ਲੱਗ ਗਿਆ ਵੀ ਪੰਜਾਬ ਦੇ ਉੱਤੇ ਬਹੁਤ ਭਾਰੀ ਪੈ ਗਈ ਆ, ਤੇ ਦਵੀਂ ਇੱਕ ਮਿੰਟ 'ਚ ਲੈ ਕੇ ਸਮਾਨ ਤੇ ਗੱਡੀਆਂ ਭਰ ਭਰ ਨਿਕਲ ਗਏ। ਹੁਣ ਜੇ ਤੁਸੀਂ ਚੱਜ ਦੇ ਹੋ ਨਾ ਭਰਾਵੋ, ਤੁਸੀਂ ਜੇ ਵਾਕਿਆ ਹੀ ਗੁਰੂ ਸਾਹਿਬ ਨੂੰ ਮੰਨਦੇ ਹੋ ਤੇ ਇਹਨਾਂ ਨੂੰ ਪੰਜਾਬ ਦੇ ਵਿੱਚ ਧਰਤੀ ਦੇ ਪੈਰ ਨਾ ਪਾਉਣ ਦਿਓ ਉਹਨਾਂ ਨੂੰ। ਐਦਾਂ ਦੇ ਲੋਕ ਜੇ, ਤੁਹਾਡਾ ਸਾਥ ਇਹਨਾਂ ਨੇ ਬਿਲਕੁਲ ਨਹੀਂ ਦਿੱਤਾ। ਤੇ ਹਾਂ ਗੱਲਬਾਤ ਆ, ਤੇ Trump ਨੇ ਜਦੋਂ ਕਿਹਾ ਨਾ ਫਿਰ ਵੀ ਜੋ ਪੁੱਤ ਸਿੱਧੇ ਹੋ ਜਾਣ, ਨਹੀਂ ਤਾਂ ਸਿੱਧੇ ਕਰ ਦੇਵਾਂਗੇ। ਤੇ ਜਿਹੜੇ ਆਪਣੇ ਭਰਾ ਸੀ ਨਾ ਜਿਹੜੇ USA ਵਿੱਚ ਬੈਠੇ ਸੀ, ਉਹਨਾਂ ਨੇ ਕਿਹਾ ਸਾਡੇ ਤੇ ਪੰਜਾਬ ਦੇ ਲੋਕਾਂ ਨੇ ਇਹਨਾਂ ਨੇ ਮਾਰ ਖਪਾ ਦਿੱਤਾ, ਜਰਾ ਕੁ ਇਹਨਾਂ ਨੂੰ ਨੱਥ ਪਾਓ। ਤੇ ਫਿਰ ਦੋਵਾਂ ਮੁਲਕਾਂ ਨੂੰ ਨੱਥ ਪਾਈ ਸਰਪੰਚ ਕੰਟਰੀ Trump ਨੇ। ਤੇ ਹੁਣ ਕਿੱਦਾਂ ਸਿੱਧੇ ਹੋਏ ਆ, ਪਤਾ ਨਾ ਵੀ ਵੀਟੋ ਪਾਵਰ ਦੀ ਸ਼ਕਤੀ ਆ Trump. ਜਿਹੜੇ ਕਈ ਮੁਲਕ ਉਹਦੇ ਮਗਰ ਝੰਡਾ ਲੈ ਕੇ ਤੁਰਦੇ ਨੇ, ਕਈ ਮੁਲਕ ਉਹਦੇ ਕਹੇ ਦੇ ਉੱਤੇ ਜੰਗ ਦਾ ਮਗਰ ਪੱਲਾ ਫੜ ਕੇ ਤੁਰਦੇ ਨੇ, ਜੰਗ ਲੜਨ ਵਾਸਤੇ ਤਿਆਰ ਨੇ ਲੋਕ। ਇਹਨਾਂ ਨੇ ਮਜ਼ਾਕ ਬਣਾਇਆ ਲੋਕਾਂ ਨੇ। ਹਰਦੂ ਲਾਹਨਤ ਇਹੋ ਜਿਹੀ ਗੰਦੀ ਸੋਚ ਦੇ ਉੱਤੇ। ਤੇ ਮੈਂ ਚਲੋ ਇੰਨਾ ਹੀ ਕਹਿਣਾ ਚਾਹੁੰਦਾ, ਫਿਰ ਮਿਲਦਾ ਆ। ਤੇ ਵੀਡੀਓ ਫੁੱਲ ਬਟਾ ਫੁੱਲ ਸ਼ੇਅਰ ਕਰ ਦਿਓ। ਆਪਾਂ ਗੱਲ ਕਰਦੇ ਆ ਹੱਕ ਸੱਚ ਦੀ, ਸੱਚੀ ਗੱਲ। ਆਪਾਂ ਨੂੰ ਕੋਈ ਉਹ ਚੱਕਰ ਨਹੀਂ ਹੈਗਾ ਕੋਈ ਫੇਮ ਲੈਣ ਦਾ, ਕਿਉਂਕਿ ਆਪਾਂ ਨੂੰ ਸਾਰੇ ਭਰਾ ਜਾਣਦੇ ਆ, ਨਿਹੰਗ ਸਿੰਘ ਖਾਲਸਾ ਫੌਜ ਆ, ਜਾਗਦੀ ਜ਼ਮੀਰ ਵਾਲੀ, ਚੜ੍ਹਦੀ ਕਲਾ ਵਾਲੀ ਫੌਜ ਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।